ਗੂਜਰੀ ਸ੍ਰੀ ਜੈਦੇਵ ਜੀਉ ਕਾ ਪਦਾ ਘਰੁ ਚੌਥਾ। ਏਕ ਓਅੰਕਾਰ ਸਤਿਗੁਰ ਪ੍ਰਸਾਦਿ। ਪ੍ਰਮਾਦਿ ਪੁਰਖ ਮਨੋਭਿਮੰ ਸਤਿ ਅਦਿ ਭਾਵਰਤੰ। ਪਰਮ ਅਦਭੁਤੰ ਪ੍ਰਕ੍ਰਿਤ ਪਰੰ ਜਤਿ ਚਿੰਤਿ ਸਰਬਗਤੰ। ਕੇਵਲ ਰਾਮ ਨਾਮ ਮਨੋਰਮੰ ਬਦ ਅੰਮ੍ਰਿਤ ਤਤਮਯੰ। ਨਾਦਨਉਤ ਜੋ ਸਮਰਣੇਨ ਜਨਮ ਜਰਾਦਿ ਮਰਨ ਭਯੰ। ਰਹਾਉ। ਇਛਸ ਜਮਾਦਿ ਪਰਾਭਯੰ ਜਸ ਸਵਸਤ ਸੁਕ੍ਰਿਤ ਕ੍ਰਿਤੰ। ਭਵ ਭੂਤ ਭਾਵ ਸਮਭਯੰ ਪਰਮੰ ਪ੍ਰਸੰਨਮਿਦੰ। ਲੋਭਾਦਿ ਦ੍ਰਿਸ਼ਟ ਪਰਗ੍ਰਿਹੰ ਜਦ ਬਿਧ ਆਚਰਣੰ। ਤਜ ਸਕਲ ਦੁਕ੍ਰਿਤ ਦੁਰਮਤੀ ਭਜ ਚੱਕਰਧਰ ਸ਼ਰਣੰ। ਹਰਿ ਭਗਤ ਨਿਜ ਨੇਹ ਕੇਵਲਾ ਰਿੱਧ ਕਰਮ ਨਾ ਬਚਸਾ। ਜੋਗੇਨ ਕਿੰ ਜੱਗੇਨ ਕਿੰ ਦਾਨੇਨ ਕਿੰ ਤਪਸਾ। ਗੋਬਿੰਦ ਗੋਬਿੰਦੇਤ ਜਪ ਨਰ ਸਕਲ ਸਿੱਧ ਪਦੰ। ਜੈਦੇਵ ਆਇਓ ਤਸ ਸਫਟੰ ਭਵ ਭੂਤ ਸਰਬ ਗਤੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।